ਅੱਜ ਆਪਾਂ ਗੱਲ ਕਰਦੇ ਹਾਂ ਰਾਜਸਥਾਨ ਦੇ ਕੋਟਾ ਸ਼ਹਿਰ ਦੇ ਨਾਲ ਲੱਗਦੇ ਪਿੰਡ ਰਾਜਪੁਰਾ ਦੀ। ਵਿਧਾਨ ਸਭਾ ਹਲਕਾ ਇਹਨੂੰ ਪੈਂਦਾ ਅਤਰੂ ਬਰਾਂ। ਇਸ ਰਾਜਪੁਰਾ ਪਿੰਡ ਦੇ ਵਿੱਚ ਇੱਕ ਗਵਰਨਮੈਂਟ ਮਿਡਲ ਸਕੂਲ ਹੈ। ਸੱਠ ਵਿਦਿਆਰਥੀ ਉਸ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਸਰਕਾਰ ਨੇ ਇਹਨਾਂ ਸੱਠ ਵਿਦਿਆਰਥੀਆਂ ਦੀ ਪੜ੍ਹਾਈ ਲਿਖਾਈ ਵਾਸਤੇ, ਇਹਨਾਂ ਨੂੰ ਸਿੱਖਿਆ ਦੇਣ ਵਾਸਤੇ ਦੋ ਟੀਚਰਸ ਨੂੰ ਅਪਾਇੰਟ ਕੀਤਾ ਹੁੰਦਾ। ਇਹ ਦੋਵੇਂ ਟੀਚਰਸ ਆਪਸ ਦੇ ਵਿੱਚ ਮੀਆਂ ਬੀਬੀ ਨੇ। ਪ੍ਰਿੰਸੀਪਲ ਦਾ ਨਾਮ ਹੈ ਵਿਸ਼ਨੂੰ ਗਰਗ ਤੇ ਉਹਨਾਂ ਦੀ ਧਰਮ ਪਤਨੀ ਜਿਹੜੇ ਇਸੇ ਸਕੂਲ ਦੇ ਵਿੱਚ ਟੀਚਰ ਹੈ, ਉਹਨਾਂ ਦਾ ਨਾਮ ਹੈ ਮੰਜੂ ਗਰਗ। ਦੱਸਿਆ ਇਹ ਜਾ ਰਿਹਾ ਵੀ ਵਿਸ਼ਨੂੰ ਗਰਗ ਤੇ ਮੰਜੂ ਗਰਗ ਦਾ ਕਾਰੋਬਾਰ ਵੀ ਹੈ ਤੇ ਉਹਨਾਂ ਨੂੰ ਇਦਾਂ ਲੱਗਾ ਵੀ ਸੱਠ ਬੱਚੇ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ, ਇਹਨਾਂ ਦੀ ਕੋਈ ਗੱਲ ਨਹੀਂ ਬਈ ਠੀਕ ਆ, ਇਹ ਪੜ੍ਹ ਵੀ ਜਾਣਗੇ ਤਾਂ ਵੀ ਠੀਕ ਹੈ, ਨਹੀਂ ਵੀ ਪੜ੍ਹਨਗੇ ਤਾਂ ਵੀ ਠੀਕ ਹੈ, ਆਪਾਂ ਆਪਣੇ ਕਾਰੋਬਾਰ ਵੱਲ ਧਿਆਨ ਦਿੰਦੇ ਆ। ਇਸੇ ਦੇ ਚੱਲਦਿਆਂ ਇਹਨਾਂ ਦੋਵਾਂ ਜਣਿਆਂ ਨੇ ਕੀ ਕੀਤਾ, ਤਿੰਨ ਪ੍ਰਾਈਵੇਟ ਟੀਚਰ ਜਿਹੜੇ ਆ ਉਹਨਾਂ ਨੂੰ ਨੌਕਰੀ ਦੇ ਉੱਤੇ ਰੱਖ ਲਿਆ, ਯਾਨੀ ਕਿ ਆਪਣੇ ਬਿਹਾਫ ਦੇ ਉੱਤੇ, ਤੇ ਵਿਸ਼ਨੂੰ ਗਰਗ ਤੇ ਮੰਜੂ ਗਰਗ ਆਪਣਾ ਕਾਰੋਬਾਰ ਦੇਖਣ ਲੱਗੇ। ਲਗਭਗ ਵੀਹ ਸਾਲ ਇਸੇ ਤਰ੍ਹਾਂ ਇਸ ਰਾਜਪੁਰਾ ਦੇ ਸਰਕਾਰੀ ਸਕੂਲ ਦੇ ਵਿੱਚ ਤਿੰਨ ਪ੍ਰਾਈਵੇਟ ਅਧਿਆਪਕ ਜਿਹੜੇ ਆ ਉਹ ਪੜ੍ਹਾਉਂਦੇ ਰਹੇ। ਬੱਚੇ ਪੜ੍ਹਦੇ ਵੀ ਰਹੇ, ਕੋਈ ਪਾਸ ਵੀ ਹੋਏ ਹੋਣਗੇ, ਕੁਝ ਫੇਲ ਵੀ ਹੋਏ ਹੋਣਗੇ, ਪਰ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਇਹਨੂੰ ਜਿਹੜਾ ਡਿਵੀਜ਼ਨ ਪੈਂਦੀ ਆ ਉਹ ਪੈਂਦੀ ਆ ਕੋਟਾ, ਤੇ ਕੋਟਾ ਪੂਰੇ ਭਾਰਤ ਦੇ ਵਿੱਚ ਕੋਚਿੰਗ ਵਾਸਤੇ ਮਸ਼ਹੂਰ ਆ। ਪੂਰੇ ਭਾਰਤ ਤੋਂ ਸਟੂਡੈਂਟਸ ਜਿਹੜੇ ਆ ਉਹ ਕੋਟਾ ਦੇ ਵਿੱਚ ਕੋਚਿੰਗ ਲੈਣ ਜਾਂਦੇ ਆ, ਪੜ੍ਹਾਈ ਕਰਨ ਜਾਂਦੇ ਆ। ਦਸੰਬਰ ਵੀਹ ਸੌ ਤੇਈ ਦੇ ਵਿੱਚ ਕਿਸੇ ਨੇ ਇਹ ਸਾਰੇ ਪੂਰੇ ਜਿਹੜਾ ਘਟਨਾਕ੍ਰਮ ਚੱਲ ਰਿਹਾ ਸੀ ਉਹਦੀ ਸ਼ਿਕਾਇਤ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਕਰ ਦਿੱਤੀ। ਪਤਾ ਇਹ ਲੱਗਿਆ ਵੀ ਇਹ ਸਕੂਲ ਦੇ ਵਿੱਚ ਪ੍ਰਿੰਸੀਪਲ ਵਿਸ਼ਨੂੰ ਗਰਗ ਤੇ ਮੰਜੂ ਗਰਗ ਜਿਹੜੇ ਸਰਕਾਰ ਕੋਲੋਂ ਹਰ ਮਹੀਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਤਨਖਾਹ ਲੈ ਰਹੇ ਆ, ਇਹ ਇਸ ਸਕੂਲ ਦੇ ਵਿੱਚ ਕਦੀ ਵੜੇ ਹੀ ਨਹੀਂ। ਇਹਨਾਂ ਦਾ ਧਿਆਨ ਜਿਹੜਾ ਵਾ ਉਹ ਇਹਨਾਂ ਦੇ ਕਾਰੋਬਾਰ 'ਚ ਸੀਗਾ ਵੀ ਕਿਤੇ ਉਹਨੂੰ ਘਾਟਾ ਨਾ ਪੈ ਜਾਵੇ। ਪਰ ਜਿਹੜੇ ਸਾਲਾਨਾ ਸੱਠ ਬੱਚੇ ਉੱਥੇ ਪੜ੍ਹਨ ਆਉਂਦੇ ਸੀਗੇ, ਖਾਸ ਤੌਰ ਤੇ ਸਰਕਾਰੀ ਸਕੂਲ ਦੇ ਵਿੱਚ ਉਹ ਵਿਦਿਆਰਥੀ ਪੜ੍ਹਦੇ ਆ ਜਿਨ੍ਹਾਂ ਦੇ ਮਾਤਾ-ਪਿਤਾ ਜਿਹੜੇ ਆ ਉਹ ਆਰਥਿਕ ਤੌਰ ਦੇ ਉੱਤੇ ਥੋੜ੍ਹੇ ਕਮਜ਼ੋਰ ਹੁੰਦੇ ਆ, ਉਹ ਇਸੇ ਕਰਕੇ ਇਸੇ ਆਸ ਦੇ ਉੱਤੇ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਆ ਵੀ ਚਲੋ ਸਾਡੇ ਬੱਚੇ ਮੁੱਢਲੀ ਸਿੱਖਿਆ ਤਾਂ ਹਾਸਲ ਕਰਨਗੇ। ਪਰ ਜਦੋਂ ਅੱਗੋਂ ਉਹਨਾਂ ਨੂੰ ਟੀਚਰਸ ਜਿਹੜੇ ਆ ਉਹ ਵਿਸ਼ਨੂੰ ਗਰਗ ਤੇ ਮੰਜੂ ਗਰਗ ਵਰਗੇ ਮਿਲ ਜਾਣ ਤਾਂ ਤੁਸੀਂ ਆਪੇ ਹਿਸਾਬ ਲਾ ਲਓ ਇਸ ਸਕੂਲ ਦੇ ਵਿਦਿਆਰਥੀਆਂ ਦਾ ਕੀ ਬਣਿਆ ਹੋਏਗਾ। ਕੀ ਕਦੀ ਕਿਸੇ ਅਫਸਰ ਨੇ ਇਹ ਨੋਟਿਸ ਕੀਤਾ ਵੀ ਇਹ ਸਕੂਲ ਦਾ ਰਿਜ਼ਲਟ ਕਿੱਦਾਂ ਚੱਲ ਰਿਹਾ? ਖੈਰ, ਜਦੋਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੀ ਸ਼ਿਕਾਇਤ ਹੋ ਜਾਂਦੀ ਹੈ ਤਾਂ ਉਹ ਸਕੂਲ ਦੇ ਉੱਤੇ ਇੱਕ ਰੇਡ ਹੁੰਦੀ ਹੈ ਤੇ ਰੇਡ ਦੇ ਵਿੱਚ ਦੋ ਟੀਚਰਾਂ ਤੇ ਇੱਕ ਪੁਰਸ਼ ਅਧਿਆਪਕ ਜਿਹੜਾ ਉਹ ਪੜ੍ਹਾਉਂਦਾ ਪਾਇਆ ਜਾਂਦਾ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਵੀ ਤੁਸੀਂ ਕਿਹਦੀ ਅਥਾਰਟੀ ਦੇ ਨਾਲ, ਤੁਸੀਂ ਕਿਹਦੇ ਅਧਿਕਾਰ ਦੇ ਨਾਲ ਇੱਥੇ ਜੌਬ ਕਰ ਰਹੇ ਹੋ? ਤਾਂ ਉਹ ਕਹਿੰਦੇ ਆ ਵੀ ਸਾਨੂੰ ਤਾਂ ਪੰਜ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਵਿਸ਼ਨੂੰ ਗਰਗ ਤੇ ਮੰਜੂ ਗਰਗ ਦਿੰਦੇ ਆ, ਤੇ ਉਹ ਕਹਿੰਦੇ ਵੀ ਤੁਸੀਂ ਸਾਡੇ ਬਿਹਾਫ ਦੇ ਉੱਤੇ ਸਕੂਲ ਦੇ ਵਿੱਚ ਪੜ੍ਹਾਓ ਤੇ ਅਸੀਂ ਤੇ ਰੋਜ਼ਾਨਾ ਪੜ੍ਹਾਉਣ ਆਉਂਦੇ ਆ, ਤੇ ਜੇ ਅਸੀਂ ਕਿਤੇ ਛੁੱਟੀ ਕਰ ਲੈਂਦੇ ਆ ਤਾਂ ਸਾਡੇ ਪੈਸੇ ਵੀ ਕੱਟ ਲਏ ਜਾਂਦੇ ਆ। ਹੁਣ ਸਰਕਾਰ ਨੇ ਇਹਨਾਂ ਵੱਲ ਜਿਹੜਾ ਪੈਸਾ ਗਿਆ ਪਿਛਲੇ ਵੀਹ ਸਾਲ ਦੇ ਵਿੱਚ ਨੌ ਕਰੋੜ ਇਕੱਤੀ ਲੱਖ ਪੰਜਾਹ ਹਜ਼ਾਰ ਤਿੰਨ ਸੌ ਤਿਹੱਤਰ ਰੁਪਈਏ ਜਿਹੜੇ ਆ, ਉਹ ਕਹਿੰਦੇ ਅਸੀਂ ਲੈਣੇ ਆ। ਹੁਣ ਸਰਕਾਰ ਕਹਿੰਦੀ, ਰਾਜਸਥਾਨ ਦੀ ਸਰਕਾਰ ਕਹਿੰਦੀ, ਕਿਉਂਕਿ ਕਹਿੰਦੇ ਤੁਸੀਂ ਤਾਂ ਪੜ੍ਹਾਇਆ ਹੀ ਨਹੀਂ, ਤੁਸੀਂ ਤਾਂ ਗੈਰ ਹਾਜ਼ਰ ਹੋ ਸਕੂਲ ਦੇ ਵਿੱਚ, ਤੁਹਾਡੀ ਥਾਂ ਦੇ ਦੇ ਉੱਤੇ ਤੁਸੀਂ ਪ੍ਰਾਈਵੇਟ ਟੀਚਰ ਰੱਖੇ ਹੋਏ ਆ ਪੰਜ ਪੰਜ ਹਜ਼ਾਰ ਦੇ ਉੱਤੇ। ਹੁਣ ਇਹਨਾਂ ਦੇ ਕੋਲੋਂ ਇਹ ਨੌ ਕਰੋੜ ਇਕੱਤੀ ਲੱਖ ਪੰਜਾਹ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ ਜਿਹੜੇ ਆ ਉਹ ਰਾਜਸਥਾਨ ਸਰਕਾਰ ਨੇ ਵਸੂਲਣੇ ਆ। ਹੁਣ ਵਿਸ਼ਨੂੰ ਗਰਗ ਤੇ ਮੰਜੂ ਗਰਗ ਨੂੰ ਆਪਾਂ ਇਹ ਕਹਿ ਸਕਦੇ ਆ ਕਿ ਇਹ ਇੱਕ ਕਿਸਮ ਦੇ ਬੰਟੀ ਤੇ ਬਬਲੀ ਨਿਕਲੇ। ਜਿਵੇਂ ਉਹ ਮਸ਼ਹੂਰ ਫਿਲਮ ਸੀਗੀ ਜਿਹਦੇ ਵਿੱਚ ਬੰਟੀ ਤੇ ਬਬਲੀ ਦੀਆਂ ਕਹਾਣੀਆਂ ਸੀਗੀਆਂ, ਕਿਵੇਂ ਉਹ ਸਰਕਾਰ ਨੂੰ ਠਿੱਬੀ ਲਾ ਦਿੰਦੇ ਸੀ, ਚੂਨਾ ਲਾ ਦਿੰਦੇ ਸੀ, ਬਿਲਕੁਲ ਇਸੇ ਤਰਜ਼ ਦੇ ਉੱਤੇ ਇਸ ਬਜ਼ੁਰਗ ਜੋੜੇ ਨੇ ਸਰਕਾਰ ਨੂੰ, ਉਹਨਾਂ ਬੱਚਿਆਂ ਨੂੰ, ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਨੂੰ, ਉਹਨਾਂ ਦੇ ਸੈਂਟੀਮੈਂਟਸ ਨੂੰ, ਉਹਨਾਂ ਦੇ ਇਮੋਸ਼ਨਸ ਨੂੰ ਵੀਹ ਸਾਲ ਲਗਾਤਾਰ ਠਿੱਬੀ ਲਾਈ ਆ। ਔਰ ਪਰ ਇਹਨਾਂ ਦੀ ਖਾਸ ਗੱਲ ਇਹ ਰਹੀ ਵੀ ਇਹ ਪੰਜ ਹਜ਼ਾਰ ਰੁਪਈਆ ਪ੍ਰਤੀ ਟੀਚਰ ਜਿਹੜਾ ਇਹਨਾਂ ਨੇ ਪ੍ਰਾਈਵੇਟ ਰੱਖੇ ਹੋਏ ਸੀ ਉਹਨਾਂ ਨੂੰ ਦਿੰਦੇ ਰਹੇ ਵੀ ਕਿਤੇ ਇਹ ਨਾ ਰੌਲਾ ਪਾ ਦੇਣ, ਤੇ ਉਹ ਵੀ ਇਹੋ ਜਿਹੇ ਹੋਣਹਾਰ ਸੀਗੇ, ਉਹ ਕੇਵਲ ਪੰਜ ਹਜ਼ਾਰ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਪੜ੍ਹਾਉਂਦੇ ਰਹੇ। ਹਾਲੇ ਤਫਤੀਸ਼ ਦਾ ਵਿਸ਼ਾ ਇਹ ਵੀ ਹੋ ਸਕਦਾ, ਖੈਰ ਇਹ ਹੋਵੇ ਜਾਂ ਨਾ ਹੋਵੇ, ਪਰ ਕੀਤੀ ਜਾਣੀ ਚਾਹੀਦੀ ਹੈ ਵੀ ਉਹ ਜਿਹੜੇ ਤਿੰਨ ਟੀਚਰ ਪੜ੍ਹਾਉਂਦੇ ਪਏ ਸੀ, ਕੀ ਉਹ ਇਸ ਕਾਬਲ ਸੀਗੇ ਵੀ ਉਹ ਬੱਚਿਆਂ ਨੂੰ ਪੜ੍ਹਾ ਸਕਣ, ਜਾਂ ਇਹਨਾਂ ਨੇ ਇੱਧਰੋਂ ਉੱਧਰੋਂ ਫੜ ਕੇ ਕਿਸੇ ਨੂੰ ਵੀ ਕਹਿ ਦਿੱਤਾ ਵੀ ਚੱਲ ਉੱਥੇ ਜਾ ਕੇ ਕਿਹੜਾ ਕਿਸੇ ਨੇ ਦੇਖਣ ਆਉਣਾ, ਉੱਥੇ ਕਿਹੜਾ ਕਿਸੇ ਨੇ ਪੁੱਛਣ ਆਉਣਾ, ਤੁਸੀਂ ਪੜ੍ਹਾਈ ਚੱਲੋ, ਜੋ ਵੀ ਮਾੜਾ ਮੋਟਾ ਬੱਚਿਆਂ ਨੂੰ ਪੜ੍ਹਾਉਣਾ, ਤੇ ਬੱਚੇ ਪੜ੍ਹੀ ਜਾਂਦੇ ਸੀਗੇ। ਪਰ ਹੈਰਾਨੀ ਦੀ ਗੱਲ ਇਹ ਆ ਸਿਸਟਮ ਦੀ ਕਿ ਵੀਹ ਸਾਲ ਇਸ ਪਿੰਡ ਰਾਜਪੁਰਾ, ਜਿਹੜਾ ਰਾਜਸਥਾਨ ਦੇ ਬਰਾਂ ਦਾ ਵਿੱਚ ਪੈਂਦਾ, ਜ਼ਿਲ੍ਹਾ ਇਹਨੂੰ ਬਰਾਂ ਪੈਂਦਾ ਤੇ ਇਹ ਵਿਧਾਨ ਸਭਾ ਹਲਕਾ ਹਲਕਾ ਹੈਗਾ ਬਰਾਂ ਅਤਰੂ, ਕਿਸੇ ਨੇ ਗੇੜਾ ਹੀ ਨਹੀਂ ਮਾਰਿਆ, ਕਿਸੇ ਨੇ ਸਾਰ ਹੀ ਨਹੀਂ ਲਈ ਇਸ ਸਕੂਲ ਦੀ। ਬਹੁਤ ਕਮਾਲ ਦੀ ਗੱਲ ਹੈ। ਪਰ ਇਹ ਹੁਣ ਜਦੋਂ ਖਬਰ ਨਿਕਲ ਕੇ ਸਾਹਮਣੇ ਆਈ ਆ ਤੇ ਹੁਣ ਇਸ ਜੋੜੇ ਨੇ ਜਿਹੜੇ ਸਰਕਾਰ ਨੂੰ ਠਿੱਬੀ ਲਾਈ ਨੌ ਕਰੋੜ ਇਕੱਤੀ ਲੱਖ ਪੰਜਾਹ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ ਦੀ, ਜਦੋਂ ਇਹਨਾਂ ਨੂੰ ਹੁਣ ਪਤਾ ਲੱਗਾ ਵੀ ਇਹ ਦੇਣੇ ਪੈਣੇ ਆ, ਚਾਰ ਸੌ ਵੀਹ ਦਾ ਮੁਕੱਦਮਾ ਸਾਡੇ ਉੱਤੇ ਦਰਜ ਹੋ ਗਿਆ, ਸਰਕਾਰ ਨਾਲ ਫੋਰਜਰੀ ਕਰਨ ਦਾ ਸਾਡੇ ਉੱਤੇ ਮੁਕੱਦਮਾ ਦਰਜ ਹੋ ਗਿਆ, ਤੇ ਇਹ ਦੋਵੇਂ ਜਾਣੇ ਫਰਾਰ ਹੋ ਗਏ ਆ।
Subscribe to One India channel and never miss an update.